ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਬਿਲਕੁਲ ਠੀਕ ਠਾਕ ਹਾਂ ਤੇ ਲੱਗੇ ਹਾਂ ਜੀ ਵਲੌਗ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਘੈਂਟ ਘੈਂਟ ਵਲੌਗ ਦੇਖਣ ਦੇ ਲਈ, ਵਧੀਆ ਤੋਂ ਵਧੀਆ। ਤੇ ਬਾਕੀ ਸਵੇਰ ਦੇ ਵੱਜ ਚੁੱਕੇ ਜੀ 7। ਹਜੇ ਅੱਜ ਲੇਟ ਹੋ ਗਏ ਧਾਰਾਂ ਕੱਢਣ ਨੂੰ, ਕਿਉਂਕਿ ਅੱਜ ਲੇਟ ਉੱਠੇ ਆ, ਰਾਤ ਲੇਟ ਸੁੱਤੇ ਸੀਗੇ ਤੇ ਉੱਠਣ ਨੂੰ ਲੇਟ ਹੋ ਗਿਆ। ਅੱਜ ਮੌਸਮ ਦੇਖ ਸਕਦੇ ਤੁਸੀਂ ਕਿੰਨਾ ਜ਼ਿਆਦਾ ਖਰਾਬ ਆ। ਤੇ ਧਾਰਾਂ ਧੁਰਾਂ ਕੱਢ ਲਈਏ ਤੇ ਫਿਰ ਤੁਹਾਨੂੰ ਉਸ ਤੋਂ ਬਾਅਦ ਚ ਮਿਲਦੇ ਆ ਕੇ।
ਕਹਿਣ ਲੱਗੇ, ਦੋ ਪੁੱਤਰ ਤੇ ਵਿਚਾਲੇ ਇੱਕ ਧੀ ਹੋਵੇਗੀ ਇੱਕ, ਪਰ ਧੀ ਨੂੰ ਮਾਰਨਾ ਨਹੀਂ। ਗੁਰੂ ਨਾਨਕ ਸਾਹਿਬ ਜੀ ਦੇ ਸਾਰੇ ਸਿਧਾਂਤ।
ਜੀ ਲਓ ਜੀ, ਪੱਠੇ ਪਾਤੇ ਆਪਾਂ, ਐਨ ਖਾ ਲੈਣਗੀਆਂ ਤੇ ਹੁਣ ਆਪਾਂ ਧਾਰਾਂ ਕੱਢ ਲਈਏ, ਫਿਰ ਤੁਹਾਨੂੰ ਮਿਲਦੇ। ਧਾਰ ਮੈਂ ਕੱਢ ਆਂਦੀ ਇੱਕ ਮੱਝ ਦੀ। ਮੈਂ ਕਿਹਾ ਮੈਂ ਕਾਲਵੀਰ ਨੂੰ ਦੇਖ ਆਵਾਂ, ਕਿਉਂਕਿ ਉਹਨੇ ਸਕੂਲ ਜਾਣਾ। ਮੈਂ ਠਾਲ ਕੇ ਆਈ ਸੀਗੀ ਉਹਨੂੰ। ਦੇਖਦੇ ਹਾਂ ਚੱਲ ਕੇ ਜਾ ਕੇ, ਤਾਂ ਹਵਾ ਬਹੁਤ ਚੱਲਦੀ ਆ। ਮੌਸਮ ਸਾਰੀ ਦਿਹਾੜੀ ਦੇਖ ਸਕਦੇ ਤੁਸੀਂ, ਮੌਸਮ ਕਿੰਨਾ ਖਰਾਬ ਹੋਇਆ ਪਿਆ ਵਾ ਅੱਜ ਤਾਂ। ਹਾਂਜੀ, ਮੈਂ ਲੱਗੀ ਹਾਂ ਜੀ ਕਾਲਵੀਰ ਦੇ ਪਰੌਂਠੇ ਬਣਾਉਣ, ਕਿਉਂਕਿ ਉੱਧਰ ਆਪਾਂ ਮੱਝਾਂ ਦਾ ਜਿਹੜਾ ਸਾਰਾ ਕੰਮ ਆ ਉਹ ਆਪਾਂ ਨਿਬੇੜਿਆ ਹੈ ਆਪਣਾ, ਤੇ ਹੁਣ ਗੋਹਾ ਚੱਕਣ ਤੋਂ ਰਹਿ ਗਿਆ। ਹੁਣ ਦੇਖਦੇ ਹਾਂ ਕਿ ਕਦੋਂ ਚੱਕ ਹੁੰਦਾ ਗੋਹਾ। ਮੀਂਹ ਪਈ ਜਾਂਦਾ ਵਾ ਸਾਰੀ ਰਾਤ, ਮਗਰ ਹੈ ਨਾ ਗਿੱਲਾ ਹੋਇਆ ਪਿਆ ਹੋਣਾ ਵਾ। ਜਦੋਂ ਹੁਣ ਥੋੜ੍ਹੀ ਜਿਹੀ ਹਵਾ ਜਿਹੀ ਲੱਗ ਗਈ ਉਹਨੂੰ ਫਰਸ਼ ਨੂੰ, ਫੇਰ ਸੈੱਟ ਹੋਊਗਾ ਗੋਹਾ ਵਗੈਰਾ। ਤੇ ਹੁਣ ਮੈਂ ਕਾਲਵੀਰ ਨੂੰ ਰੈਡੀ ਕਰ ਰਹੀ ਹਾਂ ਤੇ ਉਹਦਾ ਸਿਰ ਵਗੈਰਾ ਆਪਾਂ ਵਾਹਿਆ ਤੇ ਮੈਂ ਹੁਣ ਉਹਦੀ ਪਰੌਂਠੀ ਬਣਾ ਦੇਵਾਂ, ਕਿਉਂਕਿ ਸਕੂਲ ਜਾਣਾ ਹੈ ਜੀ ਉਹਨਾਂ ਨੇ। ਤੇ ਬਾਕੀ ਤੇ ਦੱਸਿਓ ਜੀ ਕਮੈਂਟ ਕਰਕੇ ਸਾਰੇ ਜਾਣੇ ਕਿ ਕਿੱਥੇ ਕਿੱਥੇ ਮੀਂਹ ਪੈਂਦਾ। ਸਾਡੇ ਤਾਂ ਸਾਰੀ ਰਾਤ ਦਾ ਹੀ ਮੀਂਹ ਪਈ ਜਾਂਦਾ ਵਾ, ਮੌਸਮ ਬਹੁਤ ਖਰਾਬ ਹੋਇਆ ਪਿਆ। ਤੇ ਮੈਂ ਕਿਹਾ ਚਲੋ ਮੈਂ, ਬੱਚੇ ਹੈ ਨਾ ਛੁੱਟੀ ਵੀ ਨਹੀਂ ਕਰ ਸਕਦੇ ਹੈਗੇ, ਕਿਉਂਕਿ ਦੀ ਫਾਈਨਲ ਪੇਪਰ ਚੱਲ ਰਹੇ ਨੇ ਤੇ ਅੱਜ ਕਾਲਵੀ ਦਾ ਡਿਵਿਨਿਟੀ ਦਾ ਪੇਪਰ ਆ। ਮੈਂ ਕਿਹਾ ਚੱਲ ਵੈਸੇ ਵੀ ਨਾ ਘਰੇ ਤੁਹਾਨੂੰ ਪਤਾ ਹੀ ਹੈ ਜੀ ਗਾਹ ਹੀ ਪਾਉਂਦੇ ਆ। ਛੁੱਟੀ ਕਰਾ ਕੇ ਤਾਂ ਮੈਂ ਵੈਸੇ ਵੀ ਨਹੀਂ ਖੁਸ਼ ਨਹੀਂ ਹੈਗੀ ਕਾਲਵੀ ਨੂੰ। ਮੈਨੂੰ ਐਦਾਂ ਹੁੰਦਾ ਵੀ ਇਹ ਸਕੂਲ ਜਾਵੇ ਹੈ ਨਾ, ਤੇ ਬਾਕੀ ਐਂ ਆਪਦਾ ਪੜ੍ਹੇ, ਕਿਉਂਕਿ ਆਹੀ ਉਮਰ ਹੁੰਦੀ ਆ ਪੜ੍ਹਨ ਦੀ।
ਬਾਕੀ ਤਾਂ ਫਿਰ ਹੈ ਨਾ ਤੁਹਾਨੂੰ ਪਤਾ ਹੀ ਹੈ ਕਿ ਜੇ ਹੁਣ ਨਾ ਪੜ੍ਹੇ ਫਿਰ ਹੈ ਨਾ ਫਿਰ ਪੜ੍ਹਨਗੇ ਕਦੋਂ? ਅਤੇ ਇਸ ਕਰਕੇ ਮੈਂ ਇਹਨੂੰ ਬਹੁਤ ਘੱਟ ਜਾਣੀ ਛੁੱਟੀ ਕਰਵਾਉਂਦੀ ਹਾਂ ਸਕੂਲ ਤੋਂ ਵੀ। ਬਾਕੀ ਹੁਣ ਟਿਊਸ਼ਨ ਲੱਗਿਆ ਹੋਇਆ ਬਾਕੀ, ਅਤੇ ਹੁਣ ਟਿਊਸ਼ਨ ਤੋਂ ਵੀ ਬਹੁਤ ਘੱਟ ਛੁੱਟੀ ਕਰਦਾ। ਮਜਬੂਰੀ ਨੂੰ ਹੀ ਕਦੇ ਕੋਈ ਛੁੱਟੀ ਕਰਵਾਉਂਦੇ ਹਾਂ, ਅਤੇ ਨਹੀਂ ਤਾਂ ਮੈਂ ਤਕਰੀਬਨ ਤਕਰੀਬਨ ਛੁੱਟੀ ਕਦੇ ਨਹੀਂ ਕਰਵਾਉਂਦੀ ਹੈਗੀ ਉਹਨੂੰ। ਅਤੇ ਬਾਕੀ ਸਾਡੀ ਵੀਡੀਓ ਨੂੰ ਜੀ ਵੱਧ ਤੋਂ ਵੱਧ ਸਪੋਰਟ ਕਰੋ ਅਤੇ ਸਾਡੀ ਵੀਡੀਓ ਵੱਧ ਤੋਂ ਵੱਧ ਜ਼ਰੂਰ ਦੇਖਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ। ਅਤੇ ਮੈਂ ਹੁਣ ਰੋਟੀ ਉਹਦੀ ਬਣਾ ਲਵਾਂ, ਤਿਆਰ ਮੈਂ ਉਹਨੂੰ ਕਰਿਆ ਹੀ, ਅਤੇ ਫਿਰ ਮੈਂ ਬਾਕੀ ਤੁਹਾਨੂੰ ਫਿਰ ਬਾਅਦ ਵਿੱਚ ਫਿਰ ਮਿਲਦੇ ਹਾਂ। ਸੰਗਤ ਹੋ ਗਈ ਰੈਡੀ, ਰੈਡੀ
ਮੇਰਾ ਬੈਗ ਤਾਂ ਚੱਕ ਲਿਆ।
ਰੈਡੀ ਹੋ ਕੇ ਰੈਡੀ।
ਰਾਂਡੀ ਰਾਂਡੀ ਹੋ ਗਈ ਨਾ, ਤੂੰ ਚੱਕ ਲਿਆ, ਚੱਕ ਲਿਆ।
ਤੁਹਾਡਾ ਬੈਗ ਚੱਕ ਲਿਆ ਆਪਦਾ? ਬੈਗ ਲਿਆ ਚੱਕ। ਫੋਨ ਫਾਨ ਲੈ ਲਿਆ ਤੁਸੀਂ ਆਪਦਾ?
ਹਾਂ, ਫੋਨ ਤਾਂ ਹੈ। ਉਹ ਨਵੀਂ।
ਉਹ ਠੰਡ ਲੱਗਦੀ ਆ। ਨਵੀਂ ਅੰਦਰ ਆ। ਨਵੂ ਆਏ।
ਆ ਜਾ ਮੰਮੀ।
ਲੈ ਆਪ ਗੱਡੀ 'ਚ ਬਹਿ ਕੇ ਮੰਮੀ ਬੈਗ ਚੱਕ ਕੇ ਲਿਆਈ, ਕੀ ਗੱਲ?
ਚੱਕ ਲਿਆ
ਬੈਗ ਚੱਕ ਲਈ ਨਾਲ ਗੇਟ ਖੋਲ ਦੇ।
ਆਹੋ, ਆਪ ਤੁਸੀਂ ਗੱਡੀ 'ਚ ਬਹਿ, ਗੱਡੀ 'ਚ ਬਹਿ।
ਯਾਰ,
ਹਾਂ,
ਲਿਆ ਦੇ।
ਲਿਆਉਣੀ ਆ ਮੈਂ, ਰੁਕ ਜਾ। ਅਰਪਨ ਸੁੱਤੀ ਪਈ ਆ ਹਲੇ? ਹਾਂਜੀ, ਸੰਗਤ ਹੋ ਗਈ ਆ ਰੈਡੀ, ਸਕੂਲ ਚੱਲੇ ਆ। ਇੱਧਰ ਨਵੂ ਵੀ ਹੋ ਗਈ। ਹੈਲੋ ਗਾਇਜ਼, ਹੈਲੋ ਗਾਇਜ਼, ਸਤਿ ਸ਼੍ਰੀ ਅਕਾਲ।
ਮੰਮਾ ਮੂਹਰੇ ਰੱਖ ਦੇ ਬੈਗ।
ਹੈਲੋ ਗਾਇਜ਼, ਸਤਿ ਸ਼੍ਰੀ ਅਕਾਲ।
Bye guys,
ਆਏ ਹਾਏ, bye bye ਕਰਦੇ।
bye bye.
ਅੱਜ ਮੀਂਹ 'ਚ, ਮੀਂਹ 'ਚ ਹੈ। ਕੀ ਹੋ ਗਿਆ? ਯਾਦ ਨਾਲ ਹਨਾ ਨਾ ਲੈ ਜਿਓ ਚੰਗਾ ਨਾਲ। ਛਤਰੀ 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 ਛਤਰੀ। ਪੇਪਰ ਸਾਰਾ ਆਉਂਦਾ?
ਤੁਸੀਂ ਆਦਾ ਫੋਨ ਫਟੂਆ
ਹੈਗਾ।
ਲੈ ਬਣਨਾ ਪੈ ਜਾਵੇ ਮੁੰਡੇ ਤੇ ਝੱਗੇ ਨੂੰ ਹੈ।
ਆ ਬਿੜ।
ਖੁੱਲਾ ਗਿਆ।
ਆਹ ਦੇਖ ਲਾ।
ਅੱਛਾ, ਭੜ ਗਿਆ, ਉਹ ਹਵਾ ਨਾਲ ਲੱਗ ਗਿਆ। ਫਿਰ ਹੁਣ ਮੈਂ ਦੱਸ ਕੀ ਕਰਾਂ? ਚਲੋ ਜੀ, ਸੰਗਤਾਂ ਗਈਆਂ, ਅਰਪਨ ਹਜੇ ਸੁੱਤੀ ਪਈ ਆ ਤੇ ਮੈਂ ਹਨਾ ਬਾਕੀ ਦਾ ਤੇ ਖੜ ਜਾਓ ਇੱਕ ਮਿੰਟ। ਤੇ ਆਪਾਂ ਆਪਣਾ ਜਿਹੜਾ ਬਾਕੀ ਦਾ ਕੰਮ ਆ ਉਹ ਕਰ ਲਈਏ ਹੁਣ, ਨਾਲੇ ਅਰਪਨ ਨੂੰ ਦੇਖਦੇ ਹਾਂ ਜਾ ਕੇ। ਹਾਂਜੀ ਗਾਇਸ, ਸ਼ਾਮ ਦੇ ਵੱਜ ਚੁੱਕੇ ਆ ਜੀ 3 ਤੇ ਮੈਂ ਕੋਈ ਵੀ ਹਨਾ ਉਸ ਤੋਂ ਬਾਅਦ ਵਲੌਗ ਨਹੀਂ ਬਣਾਇਆ ਹੈਗਾ ਕਿਉਂਕਿ ਮੀਂਹ ਇੰਨਾ ਜ਼ਿਆਦਾ ਪਈ ਜਾਂਦਾ ਸੀਗਾ ਤੇ ਬਾਕੀ ਅੰਦਰ ਹੀ ਸੀਗੇ, ਕੋਈ ਇੰਨਾ ਕੰਮ ਕਾਰ ਕਰਿਆ ਨਹੀਂ ਹੈਗਾ, ਰਜਾਈਆਂ ਦੇ ਵਿੱਚ ਬੈਠੇ ਰਹੇ ਹਾਂ।
है ना, फिर अलग बात हो जाती है। फटाफट से एक काम करते हैं, इसके ना ऐसे मेंशन कर देते हैं, गलती से अगर कोई बंदा बाहर को ध्यान रखना, सर्किट को ध्यान रखना है, वैसे
ਤੇ ਉਹਦੇ ਬਾਅਦ 'ਚ ਥੋੜ੍ਹਾ ਜਿਹਾ ਟਾਈਮ ਬਸ ਮੀਂਹ ਹਟਿਆ ਸੀਗਾ, ਫਿਰ ਪੱਠੇ ਵੱਢਣ ਚਲੇ ਗਏ।
इसमें, ठीक है, ऐसे खंभे जैसे खड़े कर देते हैं ताकि गलती से भी कोई गिरे ना बस यहाँ से, क्योंकि ये हार्डकोर बंदा है गाइस, चाहे होने को यहाँ पे सिर्फ एक चमक तो यहाँ है, बट अगर कोई भी गलती।
ਤੇ ਇੱਧਰ ਆਪਣੇ ਹੈ ਨਾ ਬੈਕ ਸਾਈਡ 'ਤੇ ਖੇਤਾਂ ਦੇ ਵਿੱਚ ਹੈ ਨਾ ਆਪਣੇ ਲੱਗੇ ਹੋਏ ਆ ਪੱਠੇ, ਤੇ ਉਦੋਂ ਪੱਠੇ ਵੱਢਣ ਚਲੀ ਗਈ। ਤੇ ਫਿਰ ਹੈ ਨਾ ਫੋਨ ਫੇਰ ਨਹੀਂ ਨਾਲ ਲੈ ਕੇ ਗਈ ਹੈਗੀ। ਮੈਨੂੰ ਇੱਦਾਂ ਸੀਗਾ ਕਿ ਹੈ ਨਾ ਜੇ ਆਪਾਂ ਫੋਨ ਨਾਲ ਲੈ ਕੇ ਜਾਵਾਂਗੇ ਤੇ ਫਿਰ ਹੈ ਨਾ ਕਿਤੇ ਮੀਂਹ ਹੀ ਨਾ ਆ ਜਾਵੇ, ਫਿਰ ਤਾਂ ਕਰਕੇ ਫਿਰ ਮੈਂ ਜਿਹੜਾ ਆਪਦਾ ਫੋਨ ਆ ਉਹ ਨਾਲ ਨਹੀਂ ਲੈ ਕੇ ਗਈ ਹੈਗੀ। ਪੱਠੇ ਚੱਕ ਲਿਆਂਦੇ ਹੈ ਨਾ, ਹੁਣ ਕੁਤਰ ਦੇਣਗੇ ਇਹ। ਤੇ ਮੈਂ ਮੱਝਾਂ ਨੂੰ ਪਾਣੀ ਪੂਣੀ ਪਿਲਾਇਆ ਹੀ, ਮੀਂਹ ਫੇਰ ਉਤਰ ਆਇਆ ਸੀਗਾ। ਠੀਕ ਆ, ਪਾਣੀ ਪੂਣੀ ਪਿਲਾ ਕੇ ਫਿਰ ਹੁਣ ਸੰਨੀ ਕਰਕੇ ਆਈ ਹਾਂ, ਕਿਉਂਕਿ ਇੱਕ ਟਾਈਮ ਤਾਂ ਹਾਂ ਹਮੇਸ਼ਾ ਸੰਨੀ ਹੀ ਕਰਦੇ ਹੁੰਦੇ ਆ ਦੁਪਹਿਰ ਟਾਈਮ। ਤੇ 3 ਕੁ ਵਜੇ ਫਿਰ ਮੈਂ ਸੰਨੀ ਕਰੇ ਆਈ ਸੀਗੀ, 3:45 ਹੋ ਚੁੱਕੇ ਆ। ਤੇ ਮੈਂ ਹੁਣ ਚਾਹ ਚੂਹ ਪੀ ਲਈ ਤੇ ਇੱਧਰ ਕਾਲਵੀਰ ਵੀ ਸਕੂਲੋਂ ਆ ਗਿਆ। ਤੇ ਹੁਣ ਬਸ ਹਾਂ ਇਹਨਾਂ ਨੇ ਵਿਚਾਰਿਆਂ ਨੇ ਚਲੇ ਜਾਣਾ ਹੈ ਜੀ ਟਿਊਸ਼ਨ 'ਤੇ। ਟਿਊਸ਼ਨ ਦਾ ਟਾਈਮ ਹੋ ਚੱਲਿਆ ਕਿਉਂਕਿ 4 ਵਜੇ ਟਿਊਸ਼ਨ 'ਤੇ ਜਾਂਦਾ ਹੁੰਦਾ ਹੈ। ਤੇ ਮੈਂ ਵੀ ਰੋਟੀ ਰੂਟੀ ਖਾ ਕੇ ਹਟੀ ਹਾਂ, ਨਾਲੇ ਚਾਹ ਪੀ ਕੇ ਹਟੀ ਹਾਂ। ਅੱਜ ਤਾਂ ਹੈ ਨਾ ਵਲੋਗ ਇੰਨਾ ਜ਼ਿਆਦਾ ਨਹੀਂ ਬਣਿਆ ਹੈਗਾ ਕਿਉਂਕਿ ਸਾਰੀ ਦਿਹਾੜੀ ਸਾਰੀ ਰਾਤ ਹੀ ਮੀਂਹ ਪਈ ਗਿਆ ਵਾ, ਮੀਂਹ ਹੀ ਨਹੀਂ ਹਟਦਾ ਹੈਗਾ, ਪਤਾ ਨਹੀਂ ਕਿਵੇਂ ਨਾ ਬੱਦਲ ਜਿਹੇ ਘੁਲੇ ਜਿਹੇ ਪਏ ਆ, ਝੜੀ ਲੱਗ ਗਈ ਹੁਣ। ਤੇ ਤਾਂ ਕਰਕੇ ਅੱਜ ਕੋਈ ਵਲੋਗ ਇੰਨਾ ਜ਼ਿਆਦਾ ਨਹੀਂ ਸ਼ੂਟ ਹੋਇਆ ਹੈਗਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜਿੰਨਾ ਕੁ ਬਣਿਆ ਹੋ ਉਨਾ ਕੁ ਹੀ ਪਾ ਦੇਣਾ ਵਾ। ਬਾਕੀ ਸ਼ਾਮ ਨੂੰ ਹੁਣ ਮੈਂ ਕੱਲ੍ਹ ਵੀ ਦੇ ਪਾਪਾ ਨੂੰ ਫੋਨ ਕੀਤਾ, ਮੈਂ ਕਿਹਾ ਸ਼ਾਮ ਨੂੰ ਟਾਈਮ ਨਾਲ ਘਰੇ ਆ ਜਿਓ, ਕਿਉਂਕਿ ਸ਼ਾਮ ਨੂੰ ਫਿਰ ਮੈਂ ਕਿਹਾ ਵੀ ਅੱਜ ਦੋਨੋਂ ਹੀ ਚੱਲ ਕਰ ਲਾਂਗੇ ਕੰਮ। ਤੇ ਕਿਉਂਕਿ ਸਵੇਰ ਨੂੰ ਤਾਂ ਹਾਂ ਇਹ ਮੇਰੇ ਨਾਲ ਸਾਰਾ ਕਰਾ ਕੇ ਜਾਂਦਾ, ਸਵੇਰ ਨੂੰ ਤਾਂ ਅਸੀਂ ਦੋਨੋਂ ਹੀ ਕੰਮ ਕਾਰ ਵਧੀਆ ਟਾਈਮ ਦੇ ਨਾਲ ਹੈ ਨਾ ਨਿਬੇੜ ਲਈਦਾ, ਚੱਲ ਰਲ ਕੇ ਮਿਲ ਕੇ ਜਾਂਦੀ। ਸਾਨੂੰ ਅੱਧਾ ਕੁ ਘੰਟਾ ਲੱਗਦਾ ਧਾਰਾਂ ਧੂਰਾਂ ਕੱਢਣ ਨੂੰ, ਪੱਠੇ ਪਾਉਣ ਨੂੰ, ਅਤੇ ਸਵੇਰੇ ਅਸੀਂ ਦੋਨੋਂ ਜਾਣੇ ਕੰਮ ਕਰ ਲੈਂਦੇ ਹਾਂ ਉੱਧਰ ਪਸ਼ੂਆਂ ਦਾ। ਅਤੇ ਬਾਕੀ ਹੁਣ ਮੈਂ ਕਰਕੇ ਹਟੀ ਹਾਂ ਫੋਨ, ਮੈਂ ਕਿਹਾ ਵੀ ਟਾਈਮ ਦੇ ਨਾਲ ਹੀ ਘਰੇ ਆ ਜਿਓ, ਕਿਉਂਕਿ ਗੋਹਾ ਚੱਕਣ ਵਾਲੇ ਪਿਆ ਮਗਰ, ਤਿਲਕਣਾ ਇੰਨੀ ਜ਼ਿਆਦਾ ਹੋਈ ਪਈ ਆ। ਅਤੇ ਇੱਕ ਮੇਰੀਆਂ ਚੱਪਲਾਂ ਤਿਲਕਦੀਆਂ ਨੇ, ਮੈਨੂੰ ਇੱਦਾਂ ਆ ਮੈਂ ਕਿਹਾ ਵੀ ਹੋਰ ਨਾ ਕਿਤੇ ਉਹ ਤਿਲਕ ਕੇ ਡਿੱਗ ਜਾਵਾਂ, ਮੈਂ ਕਿਹਾ ਹੋਰ ਕਿਤੇ ਲੱਤ ਬਾਂਹ ਟੁੱਟ ਜਾਵੇ, ਮੁੜ ਕੇ ਫੇਰ ਔਖਾ ਹੋ ਜਾਣਾ ਵਾ।
ਐਂ ਤੁਹਾਨੂੰ ਵੀ ਪਤਾ ਹੀ ਹੈ ਕਿ ਜੇ ਹੈ ਨਾ ਗਿਰ ਗਈ ਜਾਂ ਕੁਛ ਉਹ ਟੁੱਟ ਟੱਟ ਗਿਆ, ਫਿਰ ਔਖਾ ਹੋ ਜਾਣਾ ਹੈ, ਕਿ ਪਸ਼ੂਆਂ ਦਾ ਵੀ ਔਖਾ ਹੋ ਜਾਣਾ ਫਿਰ ਅਰਪਨ ਨੂੰ ਸਾਂਭਣ ਨੂੰ ਫਿਰ ਕੋਈ ਨਾ ਕੋਈ, ਹੈ ਨਾ। ਅਤੇ ਇਸ ਕਰਕੇ ਮੈਂ ਅੱਜ ਗੋਹਾ ਗੋਹਾ ਨਹੀਂ ਸੁੱਟਿਆ ਹੈਗਾ। ਹੁਣ ਆਏ ਤੇ ਹੈ ਨਾ ਫਿਰ ਉਹਨਾਂ ਦੇ ਫਿਰ ਦੇਖਦੇ ਹਾਂ, ਫਿਰ ਸੁੱਟਾਂਗੇ। ਹਾਂਜੀ, ਆਹੀ ਕਰਦਾ ਫਿਰੀ ਜਾਂਦਾ ਵਾ। ਅਤੇ ਹਾਂਜੀ, ਬਾਕੀ ਗਾਹਾਂ ਜੇ ਕੋਈ ਵਲੋਗ ਬਣਿਆ ਤਾਂ ਹੈ ਨਾ ਫਿਰ ਉਹ ਬਣਾਉਂਗੀ, ਦੇਖਦੀ ਹਾਂ ਕੀ ਸ਼ੂਟ ਕਰਾਂ। ਬਾਕੀ ਹੈ ਨਾ, ਹਾਂ, ਜਿੰਨਾ ਕੁ ਬਣਿਆ ਉਨਾ ਕੁ ਹੀ ਪਾ ਦੇਣਾ ਵਾ। ਹੈਲੋ ਕਰ।
ਹੈਲੋ।
ਹਾਂ, ਹੁਣ ਟਿਊਸ਼ਨ ਦਾ ਟਾਈਮ ਹੋ ਚੱਲਿਆ ਵਿਚਾਰਿਆਂ ਦਾ, ਬਸ ਨਾ ਹਾਂ ਆਉਂਦੇ ਨੇ ਫਟਾਫਟ ਆ ਕੇ ਚਾਹ ਚੂਹ ਪੀ ਕੇ ਬਸ ਨਾ ਇੱਕ ਇਹਨੂੰ ਥੋੜ੍ਹਾ ਜਿਹਾ ਚਸਕਾ ਹੈ ਟੀਵੀ ਦੇਖਣ ਦਾ, ਬਸ ਟੀਵੀ ਟੂਵੀ ਦੇਖਣ ਆ ਜਾਂਦਾ। ਉਦੋਂ ਬਾਅਦ 'ਚ ਫਿਰ ਬਸ ਟਾਈਮ ਹੋ ਜਾਂਦਾ ਵਾ ਟਿਊਸ਼ਨ ਦਾ। ਹਾਂ, ਹੁਣ ਟਿਊਸ਼ਨ ਜਾਊਗਾ 4 ਵਜੇ। ਪਾ ਲਾ ਪੁੱਤ ਕੱਪੜੇ ਕੁੱਪੜੇ ਆਪਦੇ।
ਕੱਪੜੇ।
ਦੇਖ ਤੇਰੀ ਉਹ ਕਿੱਥੇ ਆ ਟੋਪੀ, ਮੈਨੂੰ ਲੱਗਦਾ ਸ਼ਾਇਦ ਉਹ ਉੱਥੇ ਪਈ ਆ। ਹਾਂਜੀ, ਮੈਂ ਇਹਨੂੰ ਤੋਰ ਦੇਵਾਂ ਤੇ ਫਿਰ ਹੈ ਨਾ ਕਰਦੀ ਹਾਂ ਅੱਗੇ ਵਲੋਗ ਕੰਟੀਨਿਊ।
ਲੋਰ।
ਹਾਂਜੀ, ਮਿਲੋ ਇੱਧਰ ਅਰਪਨ ਨੂੰ। ਅਰਪਨ, ਹਾਂਜੀ। ਹੂੰ, ਇਹਨੇ ਮੈਨੂੰ ਵੀਡੀਓ ਨਹੀਂ ਬਣਾਉਣ ਦਿੰਦੀ ਹੈਗੀ। ਜੇ ਹੈ ਨਾ ਮੈਂ ਵੀਡੀਓ ਬਣਾਉਣੀ ਆ ਨਾ, ਇਹ ਮੰਮਾ ਮੰਮਾ ਲੱਗ ਜਾਂਦੀ ਆ ਕਰਨ। ਤੇ ਬਾਕੀ ਮੈਂ ਦਾਲ ਧਰ ਆਂਦੀ, ਅੱਜ ਦਾਲ ਬਣਾਈ ਹੈ ਜੀ ਆਪਾਂ ਘੋਟਵੇਂ ਛੋਲਿਆਂ ਦੀ। ਤੇ ਮੈਂ ਕਿਹਾ ਹੈ ਨਾ ਚੱਲ ਕਿੰਨੇ ਦਿਨਾਂ ਤੋਂ ਮੈਂ ਕਿਹਾ ਚੱਲ ਜੀ ਜਿਹਾ ਕਰਦਾ ਸੀਗਾ ਘੋਟਵੇਂ ਛੋਲਿਆਂ ਦੀ ਦਾਲ ਖਾਣ ਨੂੰ, ਮੈਂ ਕਿਹਾ ਚੱਲ ਅੱਜ ਘੋਟਵੇਂ ਛੋਲਿਆਂ ਦੀ ਦਾਲ ਬਣਾਉਂਦੇ ਹਾਂ। ਤੇ ਮੈਂ ਲੱਗੀ ਸੀਗੀ ਇੱਧਰ ਪਿਆਜ਼ ਵੀ ਤੜਕਾ ਚੀਰਨ। ਤੇ ਬਾਕੀ ਹਜੇ ਟਾਈਮ 4:30 ਹੋ ਚੁੱਕੇ ਨੇ ਤੇ ਕਾਲ ਵੀ ਟਿਊਸ਼ਨ 'ਤੇ ਚਲਾ ਗਿਆ। ਮੈਂ ਕਿਹਾ ਚੱਲ ਮੈਂ ਦਾਲ ਸਬਜ਼ੀ ਬਣਾ ਲਵਾਂ, ਕਿਉਂਕਿ ਸ਼ਾਮ ਨੂੰ ਫਿਰ ਧਾਰਾਂ ਦਾ ਟਾਈਮ ਹੋ ਜਾਣਾ। ਤੇ ਇਸ ਕਰਕੇ ਮੈਂ ਪਹਿਲਾਂ ਦਾਲ ਧਰੀ ਆ। ਮੈਂ ਕਿਹਾ ਦਾਲ ਦਾ ਇੱਧਰ ਨਿਬੇੜ ਜੀ, ਆਟਾ ਆਟਾ ਗੁੰਨ ਕੇ ਰੱਖ ਜਾਣਾ ਵਾ, ਤੇ ਫਿਰ ਜਦੋਂ ਉੱਧਰ ਮੱਝਾਂ ਚੱਲ ਜਾ ਫਿਰ ਮੈਨੂੰ 6 ਵੱਜ ਜਾਂਦੇ ਆ ਆਉਂਦੇ ਨੂੰ। ਤੇ ਫਿਰ ਮੈਂ ਤਾਂ ਕਰਕੇ ਜੀ ਪਹਿਲਾਂ ਦਾਲ ਸਬਜ਼ੀ ਬਣਾ ਕੇ ਇੱਧਰਲਾ ਰਸੋਈ ਦਾ ਨਿਬੇੜ ਦਿੰਦੀ ਹੁੰਦੀ ਹਾਂ, ਬਾਕੀ ਰੋਟੀ ਰਹਿ ਜਾਂਦੀ ਆ, ਉਹ ਆ ਕੇ ਬਣਾ ਲਈਦੀ ਆ। ਤੇ ਪਹਿਲਾਂ ਫਿਰ ਆਪਾਂ ਮੱਝਾਂ ਦੀਆਂ ਧਾਰਾਂ ਧੂਰਾਂ ਕੱਢ ਆਈਦੀ। ਹਾਂਜੀ, ਮੈਂ ਲੱਗੀ ਸੀਗੀ ਜੀ ਇੱਧਰ ਤੜਕਾ ਲਾਉਣ ਤੇ ਦਾਲ ਮੇਰੀ ਰਿੱਝੀ ਜਾਂਦੀ ਹੈ, ਬਣ ਗਈ ਹੈ, ਬਸ ਮਾੜੀ ਮੋਟੀ ਜਿਹੀ ਕੱਚੀ ਹੋਊਗੀ। ਤੇ ਬਾਕੀ ਮੈਂ ਪਿਆਜ਼ ਵਗੈਰਾ ਚੀਰ ਲਏ ਆ, ਟਮਾਟਰ ਰਹਿ ਗਏ। ਮੈਂ ਕਿਹਾ ਚੱਲ ਹਨਾ ਹਾਂ ਪਹਿਲਾਂ ਤੜਕਾ ਲਾ ਤੇ ਬਾਕੀ ਫਿਰ ਹਨਾ ਹਾਂ ਧਾਰਾਂ ਦਾ ਟਾਈਮ ਹੋ ਜਾਣਾ, ਫਿਰ ਧਾਰਾਂ ਕੱਢਣੀਆਂ ਨੇ ਆਪਾਂ। ਹੁਣ ਪਹਿਲਾਂ ਮੈਂ ਤੜਕਾ ਤੁੜਕਾ ਲਾ ਦਾਂ ਫਟਾਫਟ। ਤੇ ਕਾਲਵੀਰ ਹਨਾ ਉਹਦਾ ਚਾਚੂ ਲੈ ਗਿਆ ਉਹਨੂੰ, ਉਹ ਕਾਲਵੀਰ ਖੇਡ, ਸੌਰੀ ਅਰਪਨ ਨੂੰ। ਤੇ ਅਰਪਨ ਗਈ ਹੈ। ਮੈਂ ਕਿਹਾ ਚੱਲ ਤੂੰ ਹਾਂ 5 ਕੁ ਮਿੰਟ ਇਹਨੂੰ ਫੜ ਲਾ, ਮੈਂ ਜਾਨੂੰ ਫਟਾਫਟ ਤੜਕਾ ਤੁੜਕਾ ਲਾ ਲਵਾਂ। ਤੇ ਜਦੋਂ ਉਹ ਚਲੀ ਜਾਂਦੀ ਫਿਰ ਮੈਨੂੰ ਥੋੜ੍ਹਾ ਜਿਹਾ ਲਾਹਾ ਹੀ ਹੋ ਜਾਂਦਾ ਕਿ ਮੈਂ ਹਾਂ ਹੁਣ ਫਟਾਫਟ ਕੰਮ ਕਰ ਲਵਾਂ। ਤੇ ਫਿਰ ਤੁਹਾਨੂੰ ਮੈਂ ਮਿਲਦੀ ਹਾਂ। ਹਾਂਜੀ, ਦਾਲ ਨੂੰ ਆਪਾਂ ਤੜਕਾ ਵਗੈਰਾ ਲਾਤਾ ਸੀਗਾ ਤੇ ਧਾਰਾਂ ਆਪਾਂ ਕੱਢ ਆਂਦੀਆਂ, ਗੋਹਾ ਚੱਕਿਆਂ ਦਾ, ਸੁੱਕ ਪਾ ਜਾਂਦੀ, ਹੁਣ ਉਹ ਆਰਾਮ ਦੇ ਨਾਲ ਉਹਦੇ ਬੈਠ ਜਾਣਗੀਆਂ। ਤੇ ਬਾਕੀ ਹਾਂ ਹੁਣ ਮੈਂ ਲੱਗੀ ਹਾਂ ਜੀ ਆਟਾ ਉਟਾ ਗੁੰਨ ਕੇ ਰੋਟੀ ਬਣਾਉਣ, ਕਿਉਂਕਿ 7 ਵੱਜ ਚੁੱਕੇ ਨੇ ਤੇ ਵਲੌਗ ਵੀ ਆਪਣਾ ਆ ਗਿਆ ਹੈ ਨਾ। ਜਿਨ੍ਹਾਂ ਨੇ ਹਜੇ ਤੱਕ ਮੇਰਾ ਵਲੌਗ ਨਹੀਂ ਦੇਖਿਆ ਹੈਗਾ, ਪਲੀਜ਼ ਜਾ ਕੇ ਮੇਰਾ ਵਲੌਗ ਦੇਖੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਰੋਜ਼-ਰੋਜ਼ ਹੈ ਨਾ ਵੀਡੀਓ ਦੇਖਣ ਦੇ ਲਈ।
ਤੇ ਬਾਕੀ ਹੈ ਨਾ, ਹਾਂ, ਆਪਾਂ ਵਧੀਆ ਤੋਂ ਵਧੀਆ ਹੈ ਨਾ ਇੱਦੋਂ ਵੀ ਕੋਸ਼ਿਸ਼ ਕਰਾਂਗੇ ਵਲੌਗ ਪਾਉਣ ਦੀ। ਬਾਕੀ ਹੈ ਨਾ ਜਿੰਨਾ ਕੁ ਸਾਤੋਂ ਬਣਦਾ ਹੈ ਅਸੀਂ ਉਨਾ ਕੁ ਪਲੀਜ਼ ਵਲੌਗ ਪਾਉਂਦੇ ਹਾਂ। ਤੇ ਬਾਕੀ ਵਲੌਗ ਨੂੰ ਇੰਜੋਏ ਜ਼ਰੂਰ ਕਰਿਆ ਕਰੋ ਤੇ ਪਲੀਜ਼ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ। ਬਾਕੀ ਅੱਜ ਦਾ ਵਲੌਗ ਇੰਨਾ ਹੀ ਤੇ ਮਿਲਦੇ ਆ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਬਾਏ ਬਾਏ ਕਰਦੇ। ਬਾਏ ਬਾਏ ਤੂੰ ਵੀ।
ਬਾਏ।
ਹਾਂ, ਉਹੀ ਗਿਰ ਗਿਆ।
ਉਹੀ ਗਿਰ ਗਿਆ। ਸਵੇਰ ਦਾ ਹੀ ਆ ਤਾਂ ਮੀਂਹ ਪਈ ਜਾਂਦਾ ਵਾ। ਹਾਂ, ਆਹ ਡਿੱਗ ਗਿਆ ਉੱਪਰ। ਤਾਂ ਹੀ ਮੈਂ ਵੀ ਕਿਹਾ, ਮੈਂ ਕਿਹਾ ਇੰਨਾ ਖੜਕਾ ਕਾਹਤੇ ਹੋ ਗਿਆ ਉਹਦੇ ਉੱਥੋਂ ਉੱਪਰੋਂ ਗਿਰ ਗਿਆ।
ਮੈਂ ਤਾਂ ਆਪ ਉੱਥੇ ਮੈਂ ਖੜਕਣਾ ਤੂੰ ਹੁਣ ਉੱਤੇ ਪਹਿਲਾਂ ਨਾਸਾਂ ਬਣਾ ਕੇ ਲੋਟ।
ਸਵੇਰ ਦਾ ਮੀਂਹ ਪਈ ਜਾਂਦਾ, ਉੱਪਰੋਂ ਆਹ ਬਾਦਰਾ ਜਿਹਾ ਗਿਰ ਗਿਆ।
ਸਾਈਡ ਤੇ ਹੋ ਕੇ ਭੱਜਿਓ ਨਾ।
ਮਹਾ ਪਤਾ ਨਹੀਂ ਮੈਂ ਰੋਟੀ ਬਣਾਉਂਦੀ ਸੀਗੀ, ਰੋਟੀ ਪਕਾਉਂਦੀ ਸੀ।
ਹੈ।
ਮੈਂ ਕਿਹਾ, ਮੈਂ ਤਾਂ ਕਿਹਾ ਕਿਤੇ ਇਹ ਨਵੀਂ ਆਈ ਸੀਗੀ ਭੱਜੀ, ਮੈਂ ਕਿਹਾ ਕਿਤੇ ਉਹਨੇ ਉਹ ਕਰਤਾ। ਮੈਂ ਕਿਹਾ ਨਵੀਂ ਨੇ, ਮੈਂ ਕਿਹਾ ਹੋਰ ਨਾ ਕਿਤੇ ਕੋਠੇ ਚੜ੍ਹ ਗਈ ਹੋਵੇ ਇਹ ਤੈਨੂੰ ਦੇਖ ਕੇ।
ਮੈਨੂੰ ਤਾਂ ਆਪ ਲੱਗਿਆ ਭੱਜਦੀ ਜਾਂਦੀ ਹੈ ਗਿਰੀ ਗਿਰੀ ਗੇਟ ਕੰਧ ਲੱਗੀ ਹੈ।
ਮੈਂ ਕਿਹਾ ਮਹਾ ਮੈਨੂੰ ਲੱਗਦਾ ਗਿਰ ਗਈ ਉੱਥੋਂ।
ਚੰਗਾ ਚੰਗਾ, ਗਾਹ ਨਾ ਪਾਓ।
ਤਾਈ ਵੀਰਾ ਕਹਿੰਦਾ ਭੱਜੀ ਜਾਂਦੀ ਸੀ, ਮੈਨੂੰ ਲੱਗੇ ਤੇ ਕੰਧ ਤੇ ਵੱਜੀ, ਕੰਧ ਡੇਗੀ, ਜਿਹੜਾ ਮੁੰਡੇ ਨੇ
ਮੈਂ ਰੋਟੀ
ਹੋਰ।
ਤੂੰ ਸਮਝਦਾ ਨਹੀਂ।
ਨਹੀਂ ਕੰਧ ਲੱਗੀ, ਮੈਨੂੰ ਲੱਗਿਆ ਉੱਤੋਂ।
ਹਾਂ, ਮੀਂਹ ਪਈ ਜਾਂਦਾ ਵਾ ਸਵੇਰ ਦਾ ਤੇ ਨਾ ਉੱਪਰ ਕਮਰੇ ਦੇ ਨਾ ਜਦੋਂ ਬਾਹਰ ਨਿਕਲਦੇ ਹਾਂ ਆਪਾਂ, ਉਹ ਤੇ ਨਾ ਬਾਦਰਾ ਜਿਹਾ ਕੀਤਾ ਹੋਇਆ ਸੀਗਾ, ਸਲੈਬ ਗਿਰ ਗਈ ਉਹਦੀ। ਮੀਂਹ ਤਾਂ ਪਈ ਜਾਂਦਾ ਸਵੇਰ ਦਾ, ਇੰਨਾ ਨੁਕਸਾਨ ਹੋਈ ਜਾਂਦਾ ਵਾ, ਕਦੇ ਕੁਛ ਗਿਰ ਜਾਂਦਾ, ਕਦੇ ਕੁਛ ਗਿਰ ਜਾਂਦਾ।
ਮਨੀ ਵੀ ਬੱਚੇ ਕਰੀ।